ਬਰਾਮਦ ਪਿਸਟਲ, ਹੈਰੋਇਨ ਅਤੇ ਡਰੱਗ ਮਨੀ ਬਾਰੇ ਜਾਣਕਾਰੀ ਦਿੰਦੇ ਹੋਏ ਸ੍ਰੀ ਰਵਿੰਦਰ ਪਾਲ ਸਿੰਘ, D C P investigation, Amritsar.
Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਅ, ਕਾਰਵਾਈ ਜਾਰੀ ਹੈ, ਜਿਹੜੇ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਜਾਂ ਕੋਈ ਹੋਰ ਮਾੜੇ ਕੰਮ ਕਰਦੇ ਨੇ। ਉਹਦੀ ਲੜੀ ਵਿੱਚ ਇੰਚਾਰਜ ਸੀਆਈਏ ਟੂ ਰਵੀ ਕੁਮਾਰ, ਇਹਨਾਂ ਨੂੰ ਕਾਮਯਾਬੀ ਹਾਸਲ ਹੋਈ ਹੈ। ਇਹਨਾਂ ਨੇ ਛੱਬੀ ਅੱਠ ਪੱਚੀ ਨੂੰ ਸਦਰ ਏਰੀਆ ਵਿੱਚ ਇੱਕ ਨਾਕੇ ਦੌਰਾਨ ਇੱਕ ਵਿਅਕਤੀ ਅ- ਅ- ਅਤਿੰਦਰਪਾਲ ਸਿੰਘ, ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈਗਾ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਮਿਲੀ ਹੈ ਔਰ ਪੰਜ ਹਜ਼ਾਰ ਡਰੱਗ ਮਨੀ ਮਿਲੀ ਹੈ ਔਰ ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਸੀ। ਉਹਦੀ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਈ, ਉਹਦੀ ਲੜੀ 'ਚ ਇੱਕ ਇੱਕ ਵਿਅਕਤੀ ਹੋਰ ਫੜਿਆ ਗਿਆ, ਗੁਰਸਿਮਰਨ ਸਿੰਘ, ਦਸ਼ਮੇਸ਼ ਐਵਨਿਊ ਦਾ ਰਹਿਣ ਵਾਲਾ। ਉਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਜਿਹੜਾ ਉਹ ਮਿਲਿਆ ਸੀਗਾ ਔਰ ਇਹ ਦੋਨੇ ਇਕੱਠੇ ਹੀ ਰਲ ਮਿਲ ਕੇ ਇਹ ਕੰਮ ਕਰਦੇ ਸੀਗੇ। ਇਹਨੂੰ ਬੜੀ ਇੰਟੈਲੀਜੈਂਟਲੀ ਇਹਨਾਂ ਨੇ ਅੱਗੇ ਤਫਤੀਸ਼ ਨੂੰ ਅੱਗੇ ਵਧਾਇਆ ਔਰ ਉਸ ਤੋਂ ਬਾਅਦ ਇੱਕ ਵਿਅਕਤੀ ਹੋਰ ਲਵਪ੍ਰੀਤ ਸਿੰਘ, ਖਾਲੜਾ ਏਰੀਆ ਦਾ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ ਇਕੱਤੀ ਅੱਠ ਪੱਚੀ ਨੂੰ ਔਰ ਉਹਦੇ ਕੋਲੋਂ ਅ, ਤਿੰਨ ਪਿਸਟਲ, ਇੱਕ ਅ, ਬਾਰਾਂ ਬੋਰ ਦੀ ਗਨ ਮਿਲੀ ਹੈ ਔਰ ਪੰਦਰਾਂ ਰਾਉਂਡ ਮਿਲੇ ਨੇ। ਜਦੋਂ ਪਹਿਲੇ ਦਿਨ ਉਹਨੂੰ ਫੜਿਆ ਗਿਆ ਸੀ, ਉਹਨਾਂ ਕੋਲ ਬੱਤੀ ਬੋਰ ਦੇ ਦੋ ਪਿਸਟਲ ਮਿਲੇ ਸੀਗੇ ਔਰ ਜਦੋਂ ਫਰਦਰ ਉਹਨੂੰ ਫਿਰ ਹੋਰ ਥੋਰੋਲੀ ਪੁੱਛਗਿੱਛ ਕੀਤੀ ਔਰ ਇੱਕ ਤੀਹ ਬੋਰ ਦਾ ਪਿਸਟਲ ਔਰ ਇੱਕ ਬਾਰਾਂ ਬੋਰ ਦੀ ਗਨ ਜਿਹੜੀ ਸੀ, ਉਹਨਾਂ ਨੇ ਸਾਂਗਣਾ ਨਹਿਰ ਹੈਗੀ ਹੈ, ਉਹਦੇ ਲਾਗੇ ਲੁਕਾ ਛੁਪਾ ਕੇ ਰੱਖੇ ਸੀ, ਉੱਥੋਂ ਰਿਕਵਰ ਕੀਤੇ। ਜਦੋਂ ਫਰਦਰ ਪਤਾ ਕੀਤਾ ਤੇ ਕੋਈ ਜੀਵਾ ਅਹ, ਨਾਂ ਦਾ ਬੰਦਾ ਹੈਗਾ ਬਟਾਲਾ ਰੋਡ ਦਾ ਔਰ ਇੱਕ ਲਵ ਬੰਦਾ ਹੈਗਾ ਬਾਸਰਕੇ ਦਾ, ਜਿਹੜਾ ਕਿ ਯੂਕੇ ਵਗੈਰਾ ਚਲਾ ਗਿਆ ਹੈਗਾ। ਇਹਦਾ ਕਹਿਣਾ ਹੈਗਾ ਵੀ ਉਹਨੇ ਮੈਨੂੰ ਹਥਿਆਰ ਦਿੱਤੇ ਸੀ। ਉਹ ਬੰਦਾ ਕ੍ਰਿਮੀਨਲ ਆ, ਉੱਤੇ ਕਾਫੀ ਪਰਚੇ ਵੀ ਦਰਜ ਨੇ ਔਰ ਇਹ ਬੜੀ ਅਹ, ਵਧੀਆ ਕਾਮਯਾਬੀ ਇਹ ਹਾਸਲ ਹੋਈ ਹੈ। ਇਹ ਜਿਹੜੇ ਹਥਿਆਰ ਨੇ, ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ। ਇੱਕ ਤਾਂ ਉਹ ਕ੍ਰਾਈਮ ਹੋਣ ਤੋਂ ਬਚਿਆ, ਇੱਕ ਇਹੋ ਜਿਹੇ ਬੰਦੇ ਦੇ ਨੱਥ ਵੀ ਪੈ ਗਈ। ਬਹੁਤ ਹੀ ਇੰਟੈਲੀਜੈਂਟਲੀ ਪਹਿਲਾਂ ਤਿੰਨ ਸੌ ਗ੍ਰਾਮ ਹੈਰੋਇਨ ਫੜੀ ਔਰ ਔਰ ਡਰੱਗ ਮਨੀ ਫੜੀ, ਇੱਕ ਇਲੈਕਟ੍ਰੋਨਿਕ। ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲੜੀ ਦੇ ਲੜੀ ਟੋਟਲ ਜਿਹੜੇ ਪਿਸਟਲ ਫੜੇ ਚਾਰ ਔਰ ਇੱਕ ਗਨ। ਇਹ 'ਚ ਦੱਸਣ ਵਾਲੀ ਗੱਲ ਹੈ, ਜਿਹੜਾ ਇਹ ਅਤਿੰਦਰਪਾਲ ਸਿੰਘ ਹੈਗਾ, ਇਹ ਜੋਮੈਟੋ ਦਾ ਕੰਮ ਕਰਦਾ ਸੀ। ਜੋਮੈਟੋ ਦੀ ਡਰੈਸ ਵਗੈਰਾ ਪਾ ਕੇ ਉਹਦੀ ਆੜ 'ਚ ਇਹ ਕੰਮ ਕਰਦਾ ਸੀਗਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ। ਇਸ ਕਰਕੇ ਬੜੀ ਅਚੀਵਮੈਂਟ ਅੱਛੀ ਹੋਈ ਹੈ ਸਾਡੇ ਜਿਹੜੇ ਇੰਚਾਰਜ ਸੀਆਈਏ ਟੂ ਰਵੀ ਕੁਮਾਰ ਔਰ ਜਿਹੜੇ ਏਸੀਪੀ ਹਰਵਿੰਦਰ ਸਿੰਘ ਮਾਰੇ ਏਸੀਪੀ ਕ੍ਰਾਈਮ ਨੇ, ਇਹਨਾਂ ਦੀ ਸੁਪਰਵਿਜ਼ਨ 'ਚ ਸਾਰਾ ਇੱਕ ਕਾਮਯਾਬੀ ਹਾਸਲ ਹੋਈ ਹੈ। ਬਹੁਤ ਅੱਛਾ। ਔਰ ਇਹ ਇਹ ਜਿਹੜੀ ਇਹੋ ਜਿਹੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਰਹੇਗੀ।